ਪੰਜਾਬ 'ਚ ਕਾਫੀ ਪਾਣੀ ਆ ਗਿਆ, ਲੇਕਿਨ ਮੈਂ ਕੱਲ ਵੀ ਇਹ ਗੱਲ ਕਹੀ ਸੀ, ਇਹ ਮੈਨ ਮੇਡ ਡਿਜ਼ਾਸਟਰ ਹੈਗਾ ਕਿ ਇਹ ਨਲਾਇਕੀ ਦੇ ਕਾਰਨ ਹੋਇਆ ਹੋਇਆ ਕੰਮ। ਸਰਕਾਰ ਦੇ ਪੁਖਤਾ ਬੰਦੋਬਸਤ ਨਹੀਂ ਸਨ। ਮੈਨੂੰ ਯਾਦ ਹੈ ਕਿ ਡਰੇਨੇਜ ਨੂੰ ਸਾਫ਼ ਕਰਨ ਵਾਸਤੇ ਕਰੋੜਾਂ ਰੁਪਇਆ ਹੁੰਦਾ ਸੀ, ਪਹਿਲਾਂ ਡਰੇਨੇਜ ਸਾਫ਼ ਹੁੰਦੀਆਂ ਸੀ। ਕਹਿੰਦੇ ਆ ਕਿ ਪੈਸਾ ਰਿਲੀਜ਼ ਕੀਤਾ ਕਈ ਲੋਕ, ਪਰ ਮੈਨੂੰ ਇਸ ਗੱਲ ਦੀ ਕੋਈ ਪੱਕੀ ਪੁਸ਼ਟੀ ਨਹੀਂ ਹੈ, ਪਰ ਡਰੇਨ ਜਿਹੜੀਆਂ ਉਹ ਸਾਫ਼ ਨਹੀਂ ਹੁੰਦੀਆਂ। ਦੂਜਾ ਜਿਹੜਾ ਡੈਮ ਸੀਗੇ, ਉਹ ਅਗਰ ਵੇਲੇ ਨਾਲ ਉਹਨਾਂ ਨੂੰ ਖਾਲੀ ਹੌਲੀ ਹੌਲੀ ਫਲੋਟ ਕੀਤਾ ਜਾਂਦਾ, ਪਾਣੀ ਛੱਡਿਆ ਜਾਂਦਾ, ਤਾਂ ਸ਼ਾਇਦ ਇੰਨਾ ਨੁਕਸਾਨ ਨਾ ਹੁੰਦਾ। ਮੈਨੂੰ ਯਾਦ ਹੈ ਉੱਥੇ ਕਿੰਗਰਾ ਸਾਹਿਬ ਗਏ ਆਈਆਰਐਸ, ਸਾਡੇ ਸਪੋਕਸਪਰਸਨ ਨੇ, ਤੇ ਉਹਨਾਂ ਨੇ ਇੰਜੀਨੀਅਰਸ ਨੂੰ ਕਿਹਾ ਕਿ ਯਾਰ ਪੌਂਗ ਡੈਮ ਵੀ ਭਰੀ ਬੈਠੇ ਹੋ ਤੇ ਆ ਵੀ ਭਾਖੜਾ ਵੀ ਭਰੀ ਬੈਠੇ ਹੋ ਤੁਸੀਂ, ਇਹਨੂੰ ਰਿਲੀਜ਼ ਕਰੋ ਪਾਣੀ, ਜੇ ਮਗਰੋਂ ਪਾਣੀ ਆ ਗਿਆ ਤਾਂ ਨੁਕਸਾਨ ਹੋ ਜਾਏਗਾ। ਉਹਨਾਂ ਦੀਆਂ ਦੋ ਟਰਬਾਈਨ ਚੱਲ ਰਹੀਆਂ ਸੀ। ਉਹਨਾਂ ਦਾ ਮੈਨੂੰ ਉੱਥੋਂ ਫੋਨ ਆਇਆ ਕਿ ਇਹ ਜੀ ਇਹਦੇ ਬਾਰੇ ਤੁਸੀਂ ਜ਼ਰੂਰ ਵਿਚਾਰ ਕਰੋ। ਉਹੀ ਗੱਲ ਹੋਈ, ਮਗਰੋਂ ਬਾਰਿਸ਼ ਇੰਨੀ ਹੋ ਗਈ ਤੇ ਪਾਣੀ ਧੜਾਧੜ ਡਿੱਗ ਪਿਆ। ਹੁਣ ਸਾਰੇ ਹਜ਼ਾਰਾਂ ਏਕੜ ਤਬਾਹ ਹੋ ਗਈ, ਤੇ ਕੋਈ ਸਾਰ ਸੁਣਨ ਵਾਲਾ ਨਹੀਂ। ਪਾਣੀ ਤਾਂ ਆਪਣੇ ਆਪ ਹੀ ਨਿਕਲਣਾ, ਕੁਛ ਨਹੀਂ ਹੋਣਾ, ਲੇਕਿਨ ਕਮ ਸੇ ਕਮ ਉੱਥੇ ਕਿਡਨੀ ਪੇਸ਼ੈਂਟ ਵਿਚਾਰਾ ਅੰਦਰ ਪਿਆ ਡਾਇਲਿਸਿਸ ਵਾਲਾ, ਜਿੱਥੋਂ ਮੈਂ ਹੁਣ ਫਾਜ਼ਿਲਕਾ ਤੋਂ ਜਾ ਕੇ। ਜਿਹੜੀ ਆਹ ਤੁਸੀਂ ਹਾਲਾਤ, ਤੁਹਾਡੇ ਨਾਲ ਵੀ ਮੇਰੀ ਗੱਲ ਹੋਈ ਸੀ, ਤੁਹਾਡੇ ਮੈਂ ਟੀਵੀ ਤੇ ਇਹਨੂੰ ਵੇਖਿਆ ਤੇ ਫਿਰ ਮੈਂ ਤੁਹਾਨੂੰ ਕਾਲ ਕੀਤਾ ਸੀ ਕਿ ਇਹ ਤਾਂ ਵਾਟਰ ਲੌਗਿੰਗ ਚ ਆ ਜਾਣਗੇ ਸਾਰੇ ਪਿੰਡ, ਜਿਸ ਤਰੀਕੇ ਨਾਲ ਪਾਣੀ ਖੜਾ ਹੈ, ਥੱਲੜਾ ਦੇ ਪਾਣੀ ਉਤਲੇ ਪਾਣੀ ਦਾ ਆਪਸ ਵਿੱਚ ਹੋ ਗਿਆ, ਤੇ ਇਹ ਵਾਟਰ ਲੌਗਿੰਗ ਹੋ ਜੀ, ਮੁਕੰਮਲ ਤੌਰ ਤੇ ਲੋਕ ਤਬਾਹ ਹੋ ਜਾਣਗੇ, ਹਜ਼ਾਰਾਂ ਏਕੜ ਜ਼ਮੀਨ, ਆਹ ਜਿਹੜੇ ਸੱਤ ਅੱਠ ਪਿੰਡ ਹੈ। ਸੋ ਇਹਦੇ ਬਾਰੇ ਜ਼ਰੂਰ ਐਡਮਿਨਿਸਟ੍ਰੇਸ਼ਨ ਨੂੰ, ਸਰਕਾਰ ਨੂੰ, ਅਸੀਂ ਤਾਂ ਰੌਲਾ ਪਾਉਣ ਵਾਲੇ, ਇਹਦਾ ਸਾਡੇ ਕੋਲ ਇਲਾਜ ਕੋਈ ਨਹੀਂ ਜਿੱਥੇ ਵਾਟਰ ਲੌਗਿੰਗ ਹੈ। ਹਾਂ, ਜਿੱਥੇ ਕੋਈ ਹੜ੍ਹ ਆ ਗਏ ਉੱਥੇ ਅਸੀਂ ਸਹਾਇਤਾ, ਕੁਛ ਐਮਪੀ ਸਾਹਿਬ, ਕੁਛ ਮੈਂ, ਕੁਛ ਉਹਨਾਂ ਦੀ ਬੰਦਾ ਜਿਹੜਾ ਕੋਈ ਚਾਰਾ, ਕੋਈ ਖਾਣ ਪੀਣ ਦਾ ਸਮਾਨ, ਕੋਈ ਤਰਪਾਲਾਂ, ਕੋਈ ਜੇਸੀਬੀ। ਹੁਣ ਉੱਥੇ ਇੱਥੇ ਜੇਸੀਬੀ ਦੀ ਲੋੜ ਸੀ ਰਸਤੇ 'ਚ, ਉਹਨਾਂ ਨੇ ਸਾਡੀ ਗੱਡੀ ਰੋਕ ਲਈ ਵੀ ਪੁਲ ਨਾ ਟੁੱਟ ਜੇ ਸਾਡੇ ਘਰ ਨਾਲ। ਫਿਰ ਘੁਬਾਇਆ ਸਾਹਿਬ ਨੇ ਉੱਥੇ, ਦਵਿੰਦਰ ਜੀ ਨੇ ਜੇਸੀਬੀ ਭੇਜੀ ਇਮੀਡੀਏਟਲੀ। ਇਹੋ ਜਿਹੇ ਰਿਲੀਫ ਤਾਂ ਆਪੋਜੀਸ਼ਨ ਦੇ ਸਕਦੀ ਹੈ, ਕੋਈ ਆਪਦੀਆਂ ਤਨਖਾਹਾਂ ਲਾ ਸਕਦੀ ਹੈ ਪੈਸੇ, ਪਰ ਸਰਕਾਰ ਦੀ ਸੌ ਪਰਸੈਂਟ ਮੈਂ ਸਮਝਦਾ ਕਿ ਅਣਦੇਖੀ ਹੋ, ਬੇਵਸੀ ਹੋ ਗਈ, ਬੇਸਮਝੀ ਹੈ, ਕਿਉਂਕਿ ਵੱਲ ਤਾਂ ਹੈ ਨਹੀਂਗਾ ਕੋਈ ਇੱਥੇ ਸੰਭਾਲਣ ਵਾਲਾ ਨਹੀਂ, ਸਭ ਨੂੰ ਆਪੋ ਧਾਪੀ ਪਈ ਵੀ ਹੈ। ਮਾਨ ਸਾਹਿਬ ਨੇ ਕਿਹਾ ਕਿ ਹੜ੍ਹ ਪੀੜਤ ਹੋ ਗਿਆ ਤੇ ਮੈਂ ਆਪਦਾ ਹੈਲੀਕਾਪਟਰ ਦੇ ਦਾਂ। ਹੈਲੀਕਾਪਟਰ 'ਚ ਪੰਜ ਸਵਾਰੀਆਂ ਪੈਂਦੀਆਂ ਦਾਨੇਵਾਲੀਆ ਸਾਹਿਬ, ਤੇ ਜੇ ਕੁਆਂਟਲ ਕੁਆਂਟਲ ਵੀ ਉਹਨਾਂ ਦਾ ਵਜਨ ਲਈਏ ਤਾਂ ਪੰਜ ਕੁਆਂਟਲ ਉਹ ਚੱਕ ਸਕਦਾ ਹੈ। ਪੰਜ ਕੁਆਂਟਲ ਕਿਉਂ ਬੇਵਕੂਫ ਬਣਾਈ ਜਾਂਦੇ ਹੋ ਲੋਕਾਂ ਨੂੰ? ਛੇ ਕੁਆਂਟਲ, ਇੱਕ ਕੁਆਂਟਲ ਵੀ ਵੱਧ ਪਾ ਦਿਓਗੇ ਤਾਂ ਹੈਲੀਕਾਪਟਰ ਡਿੱਗ ਪਊਗਾ, ਕਿਉਂਕਿ weight allowed ਹੈ ਵੀ ਇੰਨਾ ਹੀ। ਤੇ ਪੰਜ ਕੁਆਂਟਲ ਸਮਾਨ ਢੋ ਢੋ ਕੇ ਕਿੱਥੇ ਰਾਹਤ ਸਮੱਗਰੀ ਪਹੁੰਚਾ ਦਿਓਗੇ ਮਾਨ ਸਾਹਿਬ? ਕਿਉਂ ਲੋਕਾਂ ਨੂੰ ਬੇਵਕੂਫ ਬਣਾਇਆ ਤੁਸੀਂ? ਟਰੱਕਾਂ ਤੇ ਪਹੁੰਚਾਓ, ਟਰਾਲੀਆਂ ਤੇ ਪਹੁੰਚਾਓ, ਐਵੇਂ ਜਾਣ ਕੇ ਵੀ ਮੈਂ ਆਪਦਾ ਹੈਲੀਕਾਪਟਰ ਵੀ ਲਾਤਾ। ਹੁਣ ਕੱਲ ਨੂੰ ਇਹ ਨਾ ਕਿਹੋ ਜੋ ਮੈਂ ਆਪ ਹੀ ਸਮਾਨ ਉੱਥੋਂ ਮੋਢੇ ਤੇ ਲੱਦ ਕੇ ਲੈ ਕੇ ਆਉਣਾ ਹੈ ਅਬੋਹਰ।
ਵੀ ਲੋਕ ਕਹਿਣਗੇ ਯਾਰ ਵਿਚਾਰਾ ਆਪ ਲਈ ਆਉਂਦਾ। ਇਹ ਗੱਲਾਂ ਨਹੀਂ ਹੁਣ ਚੱਲਦੀਆਂ।
ਅੱਛਾ, ਨਹੀਂ ਰਾਜਾ ਜੀ, ਇੱਕ ਚੀਜ਼ ਦੱਸੋ, ਇਹ ਕਿਤੇ ਚੁਟਕਲੇ ਜੇ ਆਪਾਂ ਜਿਹੜੇ ਦੋਨੇ ਹੀ ਮੈਂ ਗੱਲ ਕਰਦਾ ਕਿ ਰਾਦਰ then ਆਪਾਂ ਕੋਈ ਸੋਲੂਸ਼ਨ ਲੱਭਣ ਦੇ, ਸਿਆਸਤਦਾਨ ਚੁਟਕਲਿਆਂ ਤੇ ਤੇ ਮਿਹਣਿਆਂ ਤੇ ਹੋਵੇ।
ਸੋ ਯਾ ਯਾ ਬਿਲਕੁਲ ਇਹ ਤੁਹਾਡੀ ਗੱਲ ਹੈ, ਕਿਉਂਕਿ ਐਸੇ ਲੋਕ ਆ ਗਏ ਜਿਨ੍ਹਾਂ ਲੋਕਾਂ ਨੂੰ ਕੇਵਲ ਚੁਟਕਲੇ ਨਾਲ ਹੀ ਲੋਕਾਂ ਨੂੰ ਗੱਲ ਸਮਝਾਉਂਦੇ ਆ, ਭਾਸ਼ਣ ਦਿੰਦੇ ਵੀ ਕਿੱਕਲੀ ਨਾਲ ਗੱਲ ਸਮਝਾਉਂਦੇ। ਮੇਰੇ ਕਹਿਣ ਦਾ ਮਤਲਬ ਇਹ ਹੈ, ਹੰਡਰਡ ਪਰਸੈਂਟ ਦਰਿਆ ਦੇ ਜਿਹੜੇ ਕੰਢੇ ਜ਼ਮੀਨਾਂ ਹੈਗੀਆਂ, ਮੈਂ ਅੱਜ ਉਹਨਾਂ ਨੂੰ ਕਹਿ ਕੇ ਆਇਆ, ਸਪਸ਼ਟ ਚੈਨਲਾਂ ਤੇ ਚੱਲੂਗਾ, ਮੈਂ ਕਿਹਾ ਇਹਦਾ ਸੋਲੂਸ਼ਨ ਗੱਲੀ ਬਾਤੀ ਨਹੀਂ ਹੋਣਾ ਤੁਹਾਡੇ।
ਸਾਹਿਬ ਦੀ ਗੱਲ ਕਰੀਏ, ਇਹ ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਜਾਂ ਕੈਪਟਨ ਸਰਕਾਰ ਵੇਲੇ ਵੀ ਦੇਖਿਆ ਕਿ ਇੱਥੇ ਪੰਪਿੰਗ ਸਿਸਟਮ ਬਿਨਾਂ ਇਹਦਾ ਸੋਲੂਸ਼ਨ ਨਹੀਂ ਹੈਗਾ। ਘੁਬਾਇਆ ਸਾਹਿਬ, ਤੁਸੀਂ ਕੋਈ ਪੰਪ ਡੋਨੇਟ ਕੀਤੇ ਜਾਂ ਕੋਈ ਤੁਸੀਂ ਇੱਥੇ ਕਿੰਨਾ ਆਪਦੇ ਇਖਤਿਆਰੀ ਫੰਡ ਦੇ ਵਿੱਚੋਂ ਲਾਇਆ ਜੀ ਇਸ ਗੱਲ?
ਦੇਖੋ, ਮੇਰੇ ਕੋਲ ਤਾਂ ਜਿੰਨੇ ਫੰਡ ਆਉਂਦੇ, ਅਸੀਂ ਜਿੱਥੇ ਲਗਾ ਸਕਦੇ ਉੱਥੇ ਲਗਾਉਂਦੇ ਆ, ਹੁਣ ਵੀ ਲਗਾਵਾਂਗੇ। ਪਰ ਇਹ ਬੜਾ ਵੱਡਾ ਪ੍ਰੋਜੈਕਟ ਹੈ। ਇੱਕ ਐਮਪੀ ਲੈਡ ਫੰਡ ਦੇ ਪੰਪਾਂ ਦੇ ਨਾਲ ਇਹਦਾ ਕੁਝ ਨਹੀਂ ਵਟੀਣ ਵਾਲਾ। ਇਹ ਤਾਂ ਸਿਸਟਮ ਬਣੇਗਾ, ਜਿਹੜੇ ਜ਼ਮੀਨ ਵਾਲਾ ਪਾਣੀ ਇਹਨੂੰ ਕਿਵੇਂ ਅਸੀਂ ਡਰੇਨ ਕਰਨਾ ਹੈ। ਪਹਿਲੀ ਗੱਲ ਤਾਂ ਜਿਹੜੇ ਡਰੇਨਾਂ ਬਣੀਆਂ, ਉਹ ਅਨਪਲੈਨਡ ਡਰੇਨਾਂ ਬਣੀਆਂ। ਪਹਿਲਾਂ ਇੰਨਾ ਬਰਸਾਤ ਪਾਣੀ ਜ਼ਿਆਦਾ ਨਹੀਂ ਆਇਆ ਤੇ ਜਦੋਂ ਹੁਣ ਇਹ ਡਰੇਨਾਂ ਅੱਗੋਂ ਸਫਾਈ ਨਹੀਂ ਹੋ ਰਹੀ, ਜੋ ਸਫਾਈ ਨਹੀਂ ਹੋ ਰਹੀ ਤੇ ਡਰੇਨਾਂ ਅਨਪਲੈਨਡ ਡਰੇਨਾਂ ਜਾਂ ਦੂਜੀਆਂ ਪਲੈਨਡ ਵੀ ਹੋਣ, ਉਹ ਵੀ ਬੰਦ ਹੋ ਜਾਂਦੇ। ਪਰ ਇਹਨਾਂ ਦਾ ਜਿਹੜਾ ਇਸ ਏਰੀਏ 'ਚ ਹੈ ਵਹਾਵ ਜ਼ਿਆਦਾ ਜ਼ਿਆਦਾ ਖੁੱਲੀਆਂ ਡਰੇਨਾਂ, ਤੇ ਜਿੱਥੇ ਪਾਣੀ ਦਰਿਆ ਦੇ ਵਿੱਚ ਜਾਣਾ ਹੈ ਉੱਥੇ ਡਰੇਨਾਂ ਬਿਲਕੁਲ ਤੰਗ ਹੈ ਤੇ ਉੱਥੇ ਲੈਵਲ ਜਿਹੜਾ ਉੱਚਾ ਹੈ। ਇਸ ਕਰਕੇ
ਅੱਛਾ, ਦੋ ਮੈਂਬਰ ਪਾਰਲੀਮੈਂਟ ਖੜੇ ਹੋ ਜੀ, ਕੀ ਇਹਦੇ ਨਾਲ ਤੁਸੀਂ ਸੈਂਟਰ ਦੇ ਪ੍ਰਧਾਨ ਮੰਤਰੀ ਸਾਹਿਬ
ਹਾਂ,
ਨਹੀਂ, ਮੈਂ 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 ਮੇਰੀ ਗੱਲ ਖਤਮ ਹੋ ਜਾਣ ਦਿਓ।
ਨੂੰ ਤੁਸੀਂ ਕਰ ਜੀ
ਮੈਨੂੰ ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਤੇਰਾਂ ਦੇ ਵਿੱਚ ਇਹੀ ਏਰੀਆ ਮੁਕਤਸਰ, ਮਲੋਟ, ਬੱਲੂਆਣਾ, ਅਬੋਹਰ, ਤੇ ਇਹ ਇੱਕ ਬਰਸਾਤ ਦੇ ਮੀਂਹ ਨਾਲ ਬੜਾ ਸਾਰਾ ਹੀ ਇੱਕ ਛੱਪੜ ਬਣ ਗਿਆ ਸੀਗਾ।
ਜੀ
ਔਰ ਪਾਰਲੀਮੈਂਟ ਦਾ ਸੈਸ਼ਨ ਉਦੋਂ ਚੱਲਿਆ, ਮੈਂ ਪਹਿਲੇ ਦਿਨ ਹੀ ਜਾ ਕੇ ਇਹ ਮੁੱਦਾ ਚੁੱਕਿਆ ਤੇ ਉਸ ਵੇਲੇ ਦੀ ਸਰਕਾਰ ਕਾਂਗਰਸ ਦੀ ਸਰਕਾਰ ਸੀ, ਮੈਂ ਬੇਸ਼ੱਕ ਆਪੋਜੀਸ਼ਨ 'ਚ ਸੀਗਾ, ਪਰ ਉਸ ਵੇਲੇ ਡਾਕਟਰ ਮਨਮੋਹਨ ਸਿੰਘ ਜੀ ਨੇ ਇਹ ਉਸੇ ਦਿਨ ਐਕਸ਼ਨ ਕੀਤਾ ਔਰ ਅਗਲੇ ਹਫ਼ਤੇ ਦੇ ਵਿੱਚ ਉਹਨਾਂ ਕਮੇਟੀ ਬਣਾ ਕੇ ਸਾਡੇ ਕੋਲ ਜੈ ਰਾਮ ਰਮੇਸ਼, ਜਿਹੜੇ ਸਾਰੇ ਅੱਜ ਅੱਜ ਵੀ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਨੇ, ਉਹਨਾਂ ਨੇ ਪੂਰੇ ਪੰਜਾਬ ਦਾ ਸਰਵੇ ਕੀਤਾ ਤੇ ਬਾਰਾਂ ਸਾਢੇ ਬਾਰਾਂ ਸੌ ਕਰੋੜ ਤੋਂ ਵੱਧ ਪੈਸੇ ਜਿਹੜੇ ਪੰਜਾਬ ਨੂੰ ਉਦੋਂ ਮਿਲੇ। ਔਰ ਮੈਂ ਮੈਂ ਵੀ ਅੱਜ ਤਿੰਨ ਦਿਨ ਪਹਿਲਾਂ ਪ੍ਰਧਾਨ ਮੰਤਰੀ ਨੂੰ, ਇੱਕ ਮਿੰਟ ਮੇਰੀ ਬੇਨਤੀ ਸੁਣੋ, ਮੈਂ ਮੇਰੀ ਬੇਨਤੀ ਸੁਣੋ, ਮੈਂ ਲੈਟਰ ਹੁਣ ਵੀ ਲਿਖੀ ਹੈ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ, ਕਿ ਇਹਨਾਂ ਨੂੰ ਵੀ ਇਹ ਚਾਹੀਦਾ।
ਪਰ ਉਹ
ਦੇਖੋ, ਪੂਰਾ ਪੰਜਾਬ ਜਿਹੜਾ ਅੱਜ ਰੁੜ ਚੁੱਕਿਆ ਹੈ, ਪੂਰੇ ਪੰਜਾਬ ਦੇ ਵਿੱਚ ਪਾਣੀ ਪਾਣੀ ਹੈ। ਇੱਥੇ ਜਿਹੜਾ ਥੱਲੇ ਵਾਲਾ ਪਾਣੀ ਉਹ ਨਿਕਲ ਚੁੱਕਿਆ, ਡਰੇਨਾਂ ਦਾ ਪਾਣੀ ਜਿਹੜਾ ਤਬਾਹ ਕਰ ਚੁੱਕਿਆ। ਮੈਂ ਇੱਥੇ ਪਿਛਲੇ ਹਫਤੇ ਵੀ ਮੈਂ ਇਸ ਏਰੀਏ 'ਚ ਗੇੜਾ ਆ ਕੇ ਮਾਰ ਕੇ ਗਿਆ ਸੀਗਾ। ਮੈਂ ਮੰਗ ਕੀਤੀ ਕਿ ਇਹ ਜਿਹੜਾ ਮੁਆਵਜ਼ਾ ਇਹਨਾਂ ਲੋਕਾਂ ਨੂੰ, ਜਿਹੜੇ ਬਾਗ ਅੱਜ ਇਸ ਏਰੀਏ ਦੇ ਹੈ, ਉਹ ਦੋ ਦੋ ਲੱਖ ਦੀ ਆਮਦਨ ਦੇਣ ਵਾਲੇ, ਉਹਦਾ ਜਿਹੜਾ ਕੰਪਨਸੇਸ਼ਨ ਦੇਣ ਸਰਕਾਰ, ਲੱਖ ਤੋਂ ਵੱਧ ਰੁਪਏ ਇਹਨੂੰ ਮਿਲਣੇ ਚਾਹੀਦੇ ਹੈ। ਪੈਡੀ ਹੈ ਉਹ ਲੱਖ ਤੋਂ ਵੱਧ ਦਾ ਉੱਥੇ ਹੁੰਦਾ ਝੋਨਾ, ਉੱਥੇ ਸੱਤਰ ਹਜ਼ਾਰ ਦੀ ਸਾਡੀ ਡਿਮਾਂਡ ਹੈ। ਇਹ ਪੂਰਾ ਜੋ ਇਹਦਾ ਸਰਵੇ ਨਹੀਂ ਹੋਏਗਾ ਉਦੋਂ ਤੱਕ ਇਹਦਾ ਇਹਨਾਂ ਨੇ ਪੰਜਾਬ ਕੋਲ ਕੁਛ ਨਹੀਂ ਹੈ।
ਪ੍ਰਧਾਨ ਪ੍ਰਧਾਨ ਜੀ, ਇੱਕ
ਨਹੀਂ ਯਾਰ, ਜਿਹੜਾ ਉਹ ਬਾਰਾਂ ਸੌ ਕਰੋੜ ਸੀ ਨਾ, ਜਦੋਂ ਘੁਬਾਇਆ ਸਾਹਿਬ ਨੇ ਆਵਾਜ਼ ਚੁੱਕੀ, ਤੋਂ ਸੀਐਲਪੀ ਦਾ ਲੀਡਰ ਸੀਗਾ ਸੁਨੀਲ ਜਾਖੜ ਤੇ ਬਾਦਲ ਸੀਗੇ ਪੰਜਾਬ ਦਾ ਮੁੱਖ ਮੰਤਰੀ, ਘੁਬਾਇਆ ਸਾਹਿਬ ਸੀ ਐਮਪੀ, ਇਹਨਾਂ ਨੇ ਉੱਥੇ ਆਵਾਜ਼ ਚੁੱਕੀ।
ਇੱਕ ਮਿੰਟ, ਮੀਡੀਆ ਨਾਲ ਕਰ ਰਿਹਾ।
ਪਰ ਸੱਚ ਜਾਣਿਓ, ਕਾਂਗਰਸ ਦੇ ਪ੍ਰਾਈਮ ਮਿਨਿਸਟਰ ਨੇ ਸਾਢੇ ਬਾਰਾਂ ਸੌ ਕਰੋੜ ਰੁਪਏ ਦਿੱਤਾ। ਮੈਨੂੰ ਯਾਦ ਹੈ, ਮੀਰ ਸ਼ਾਹ ਉਦੋਂ ਫਲੱਡ ਵੇਲੇ ਇੱਥੇ ਆਏ ਸੀ, ਇੱਕ ਕਮੇਟੀ ਬਣਾਈ ਸੀ ਸੈਂਟਰ ਨੇ ਪਹਿਲਾਂ ਮੀਰ ਸ਼ਾਹ ਕਮੇਟੀ। ਉਹਨਾਂ ਨੇ ਆਖਿਆ ਵੀ ਜਿਹੜੀਆਂ ਡਰੇਨੇਜ ਕੱਢੀਆਂ ਮੁਕਤਸਰ ਚ ਉਦੋਂ ਫਲੱਡ ਆ ਗਏ, ਉਹ ਸਾਰੀਆਂ ਹੀ ਗਲਤ ਕੱਢੀਆਂ, ਕਿਉਂਕਿ ਜ਼ਮੀਨ ਉਦੋਂ ਇਹ ਹੁੰਦਾ ਸੀ, ਬਾਦਲ ਸਾਹਿਬ ਦੇ ਜਿਹੜੇ ਬੰਦੇ ਹੁੰਦੇ ਸੀ, ਅਕਾਲੀਆਂ ਦੀ ਸਰਕਾਰ ਹੁੰਦੀ ਸੀ, ਉਹ ਕਹਿੰਦੇ ਯਾਰ ਇਹਦੀ ਜ਼ਮੀਨ ਤੋਂ ਦਾਨੇ ਆ ਗਏ ਸਾਹਿਬ ਦੇ ਪਾਸੇ ਕਰਦੇ, ਮਾੜਾ ਜਿਹਾ ਉਹਨੂੰ ਕਰਦੇ। ਉਹ ਡਰੇਨੇਜ ਗਲੀਆਂ ਗਲਤ, ਉਹ ਪਾਣੀ ਇਸ ਕਰਕੇ ਫਲੋਟ ਕਰਦਾ ਰਿਹਾ, ਡਰੇਨੇਜ ਦੇ ਅੱਗੇ ਨਿਕਲਿਆ। ਸਾਢੇ ਬਾਰਾਂ ਸੌ ਕਰੋੜ ਫੇਰ ਆਇਆ, ਜਿਹੜਾ ਕਿ ਲੰਬੀ ਦੇ ਆਲੇ ਦੁਆਲੇ ਲਾ ਕੇ ਉਹਦਾ ਕੰਮ ਹੀ ਮੁਕਾਤਾ। ਸਾਢੇ ਬਾਰਾਂ ਸੌ ਕਰੋੜ ਰੁਪਏ ਦਾ ਵੇਸ, ਜਿਹਦੇ ਵਿੱਚ ਉਦੋਂ ਯਾਦ ਹੋਣਾ ਸਰਫੇਸ ਬਣਨੇ ਸੀ ਥੱਲੇ, ਜਿਹਦੇ ਵਿੱਚ ਉਹ ਗੁਰਿੰਦਰ ਗੁਰਵਿੰਦਰ ਕੇ ਗੁਰਿੰਦਰ ਜਿਹੜਾ ਵਿਜੀਲੈਂਸ ਨੇ ਫੜਿਆ ਸੀ ਸਾਡੀ ਸਰਕਾਰ ਵੇਲੇ, ਉਹਨੂੰ ਹੀ ਕਰੋੜਾਂ ਰੁਪਏ ਦੇ ਟੈਂਡਰ ਦੇ ਦਿੱਤੇ ਗਏ ਜਿਹੜੇ ਸੀਗੇ, ਤੇ ਉਹਨੇ ਮਾਂ ਦੇ ਸ਼ੇਰ ਨੇ ਉਹਦਾ ਸਾਰਾ ਤੁੱਥ ਮੁੱਥ ਕਰਤਾ। ਇਹ ਤਾਂ ਲਿਆਏ ਇਹਨਾਂ ਨੇ ਆਵਾਜ਼ ਚੱਕੀ, ਉਹ ਸਾਰਾ ਤੁੱਥ ਮੁੱਥ ਕਰਤਾ। ਸੋ ਇਹ ਤਾਂ ਕਰਕੇ ਕਿਹਾ ਵੀ ਮੈਨ ਮੇਡ ਇਹ ਡਿਜ਼ਾਸਟਰ ਹੈ, ਇਹ ਸਰਕਾਰਾਂ ਦੇ ਬਣਾਏ ਹੋਏ ਡਿਜ਼ਾਸਟਰਸ ਨੇ।
ਪ੍ਰਧਾਨ ਜੀ, ਇਹ ਪ੍ਰਧਾਨ
ਹਾਂਜੀ
ਪ੍ਰਧਾਨ ਜੀ, ਇਹ ਇਹ ਜਿਹੜਾ ਬਾਗਬਾਨੀ ਦਾ ਏਰੀਆ ਹਿੰਦੁਸਤਾਨ ਦਾ ਬਾਹਠ ਪਰਸੈਂਟ ਕਿੰਨੂ ਇੱਥੇ ਹੁੰਦਾ ਹੈ। ਨਾ ਤਾਂ ਇੱਥੇ ਇੱਕ ਅਗਸਤ ਨੂੰ ਹੜ੍ਹ ਆਏ, ਬਾਗਬਾਨੀ ਮੰਤਰੀ ਆਇਆ, ਨਾ ਹੋਰ ਆਇਆ।
ਸਾਰੀ ਬਰਬਾਦੀ ਹੈ।
ਹੁਣ ਜਿਹੜਾ ਉਹਨਾਂ ਨੇ ਵਿਸ਼ੇਸ਼ ਗਰਦੌਰੀ ਦਾ ਜਿਹੜਾ ਹੁਕਮ ਦਿੱਤਾ ਹੈ ਨਾ, ਉਹਦੇ ਵਿੱਚ ਨੁਕਸਾਨੇ ਬਾਗਾਂ ਦੀ ਗਰਦੌਰੀ ਨਹੀਂ, ਉਹਦੀ ਸਬਜ਼ੀਆਂ ਬੜੀਆਂ ਹੁੰਦੀਆਂ, ਉਹਦੀ ਗਰਦੌਰੀ ਨਹੀਂ ਕਰ ਰਹੇ ਹੋ।
ਸਰਦਾਰ ਜੀ, ਮੈਂ ਤਾਂ ਤੁਹਾਨੂੰ ਇੱਕ ਹੀ ਬੇਨਤੀ ਕਰਦਾ, ਫੇਰ ਇਹ ਕਹਿਣਗੇ ਦਾਨੇ ਵਾਲੀਆ ਸਾਹਿਬ ਤੁਸੀਂ ਪੋਲਿਟਿਕਸ ਕਰ ਰਹੇ ਹੋ। ਇਹ ਕਿਸੇ ਨੇ ਨਹੀਂ ਦੇਣੇ ਪੈਸੇ, ਕਿਉਂਕਿ ਸਾਢੇ ਚਾਰ ਲੱਖ ਕਰੋੜ ਰੁਪਏ ਦਾ ਤਾਂ ਕਰਜ਼ਾ ਸਾਡੇ ਤੇ। ਇਹ ਕੋਈ ਪੈਂਹਠ ਸੌ ਰੁਪਿਆ ਪੈਂਹਠ ਸੌ ਰੁਪਿਆ ਆਊਗਾ ਜਾਂ ਛੇ ਹਜ਼ਾਰ ਰੁਪਿਆ ਆਊਗਾ ਜਾਂ ਦਸ ਹਜ਼ਾਰ ਆ ਜਾਊਗਾ ਬਾਗ ਵਾਲੇ ਨੂੰ, ਇਹਦੇ ਨਾਲ ਨਹੀਂ ਬਾਗ ਦਾ ਢਿੱਡ ਭਰਨਾ।
ਸਾਡੀਆਂ ਬਸ ਸਾਡੀ
ਇੱਥੇ ਇੱਕ ਬਹੁਤ ਵੱਡਾ ਲੀਡਰ ਹੈ ਤੁਹਾਡੇ, ਜਿਹੜਾ ਕਿਸਾਨਾਂ ਦਾ ਬੜਾ ਮਸੀਹਾ ਹੈ, ਜਿਹੜਾ ਆਪਣੇ ਆਪ ਨੂੰ ਕਹਿੰਦਾ, ਜਿਹਦਾ ਨਾਮ ਸੁਨੀਲ ਕੁਮਾਰ ਜਾਖੜ ਹੈ। ਸਾਢੇ ਬਾਰਾਂ ਸੌ ਕਰੋੜ ਰੁਪਇਆ ਜਨਾਬ ਮਨਮੋਹਨ ਸਿੰਘ ਨੇ ਤਾਂ ਦੇਤਾ ਸੀ ਜਿਹੜਾ ਤੁਸੀਂ ਲੈ ਕੇ ਆਏ ਸੀ।
ਓ ਯਾਰ, ਰੌਲਾ ਨਾ ਕਰੋ। ਸਰ, ਸਾਡਾ।
ਬਾਗਾਂ ਦੇ ਤੁਹਾਡੇ ਵੀ ਬਾਗ ਹੈ। ਕਿਰਪਾ ਕਰਕੇ ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਗਿਆਰਾਂ ਸਾਲ ਦੇ, ਅਬੋਹਰ ਡੁੱਬ ਰਿਹਾ ਹੈ, ਅਬੋਹਰ ਸੇਮ ਚ ਵੜ ਰਿਹਾ ਹੈ, ਅਬੋਹਰ ਚ ਵਾਟਰ ਲੌਗਿੰਗ ਆ ਗਈ ਹੈ। ਕਿਰਪਾ ਕਰਕੇ ਜਾਖੜ ਸਾਹਿਬ, ਮੈਨੂੰ ਕੋਈ ਉਮੀਦ ਨਹੀਂ ਹੈ ਪੰਜਾਬ ਦੀ ਸਰਕਾਰ ਤੋਂ, ਇਦੋਂ ਮਾੜੀ ਸਰਕਾਰ ਨਹੀਂ ਬਣ ਸਕਦੀ। ਕਿਰਪਾ ਕਰਕੇ ਸਾਢੇ ਬਾਰਾਂ ਸੌ ਕਰੋੜ ਰੁਪਇਆ ਕੀ ਤੁਸੀਂ ਹੁਣ ਲੈ ਕੇ ਆ ਸਕਦੇ ਹੋ? ਤੁਹਾਡੇ ਪ੍ਰੋਗਰਾਮਾਂ ਤੇ ਤਾਂ ਪ੍ਰਧਾਨ ਮੰਤਰੀ ਸਾਹਿਬ ਆ ਸਕਦੇ ਹੈ, ਲੇਕਿਨ ਕਿਰਪਾ ਕਰਕੇ ਅਬੋਹਰ ਵਾਲਿਆਂ ਨੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ ਹੈ। ਮੋਦੀ ਸਾਹਿਬ ਨਾਲ ਪਹਿਚਾਨ ਤਾਂ ਹੋਈ ਕਿ ਜੇ ਅਬੋਹਰ ਵਾਲਿਆਂ ਨੇ ਜਿਤਾਇਆ। ਮੇਰੀ ਇਹ ਬੇਨਤੀ ਹੈ ਜਾਖੜ ਸਾਹਿਬ, ਜੇ ਮੈਨੂੰ ਕਹਿਣਗੇ ਮੈਂ ਵੀ ਨਾਲ ਚੱਲ ਵੜਾਂਗਾ। ਕਿਰਪਾ ਕਰਕੇ ਪੈਕੇਜ ਮੈਂ ਤੇ ਘੁਬਾਇਆ ਸਾਹਿਬ ਦੋਨੇ ਚੱਲ ਵੜਾਂਗੇ।
ਅਸੀਂ ਵੀ ਆਏ।
ਹੁਣ ਸਾਢੇ ਬਾਰਾਂ ਸੌ ਕਰੋੜ ਰੁਪਏ ਦਾ ਪੈਕੇਜ ਅਬੋਹਰ ਵਾਸਤੇ ਲੈ ਕੇ ਆਓ।
ਜੀ।
Thank you sir.